ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਕਰਨੈਲ ਸਿੰਘ ਨਾਰੀਕੇ, ਕੌਮੀ ਜਨਰਲ ਸਕੱਤਰ, ਸ਼੍ਰੋਮਣੀ akali dal Amritsar. ਅੱਜ ਸਾਡੀ ਸਾਰੀ ਟੀਮ ਪਿੰਡਾਂ 'ਚ ਵੋਟਾਂ ਬਣਾਉਂਦੀ ਫਿਰਦੀ ਸੀ। ਜਦੋਂ ਪਿੰਡ ਬਾਠਾਂ ਹੀ ਪਹੁੰਚੇ, ਵੋਟਾਂ ਬਣਾ ਰਹੇ ਸੀ, ਉੱਥੋਂ AB Punjab channel ਵਾਲੇ ਸਰਦਾਰ ਸੁਖਜਿੰਦਰ ਸਿੰਘ ਜੀ ਸਾਨੂੰ ਮਿਲੇ ਅਤੇ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਇਸ ਚੈਨਲ 'ਤੇ ਗੱਲਬਾਤ ਕਰਨ ਦਾ।
ਮਾਸਟਰ ਜੀ, ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ, ਇਹ ਕਦੋਂ ਤੱਕ ਬਣਨੀਆਂ ਨੇ ਔਰ ਕਿਹੜੇ ਲੋਕ ਨੇ ਜਿਹੜੇ ਬਣਾ ਸਕਦੇ ਨੇ, ਉਹ ਸਾਨੂੰ ਜ਼ਰੂਰ ਦੱਸੋ।
ਇਹ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ, ਸਰਕਾਰ ਨੇ ਦੇਖਿਆ ਵੀ ਬਹੁਤ ਘੱਟ ਵੋਟਾਂ ਮਿਲੀਆਂ ਨੇ, ਵਾਰ-ਵਾਰ ਟਾਈਮ ਵਧਾਇਆ। ਹੁਣ ਮੇਰਾ ਖਿਆਲ ਆ ਵੀ ਆਖਰੀ ਸਮੇਂ ਇਸ ਸਮੇਂ 15-16 ਸਤੰਬਰ ਤੱਕ ਵੋਟਾਂ ਬਣਾਉਣ ਦਾ ਟਾਈਮ ਦਿੱਤਾ ਹੈਗਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜੇ ਸਿੱਖ ਨੇ ਅਤੇ ਜਿਨ੍ਹਾਂ ਦੀ ਵੋਟ ਕੇਸਾਧਾਰੀ ਅਤੇ ਜਿਹੜੇ ਬੰਦੇ ਨੇ, ਉਹ ਕਿਸੇ ਵੀ ਜਾਤ ਦੇ ਨੇ, ਚਾਹੇ ਸਿੰਘ ਅਤੇ ਕੌਰ, ਉਹ ਸਾਰੇ ਵੋਟਾਂ ਬਣਾ ਸਕਦੇ ਨੇ। ਅਤੇ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਧਰਮ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆ ਚੁੱਕੀ ਹੈ। 13 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਅਤੇ ਜੇ ਹੁਣ ਚੋਣਾਂ ਦੇ ਵਿੱਚ ਵੀ ਲੋਕਾਂ ਨੇ ਆਪਣੀਆਂ ਵੋਟਾਂ ਨਹੀਂ ਬਣਾਈਆਂ ਤਾਂ ਇਸ ਨੂੰ ਬਦਲਣਾ ਬੜਾ ਔਖਾ ਹੋ ਜਾਊਗਾ, ਫਿਰ ਸਾਨੂੰ ਪਛਤਾਉਣਾ ਪਊਗਾ। ਹੁਣ ਹਰ ਇੱਕ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਵੋਟਾਂ ਬਣਾਓ।
ਮਾਸਟਰ ਜੀ, ਇਹ ਵੋਟਾਂ ਬਣਾਉਣੀਆਂ ਕਿਉਂ ਜ਼ਰੂਰੀ ਨੇ? ਕਿਉਂਕਿ ਜ਼ਿਆਦਾਤਰ ਲੋਕ ਸਮਝਦੇ ਨੇ ਕਿ ਯਾਰ ਵੋਟਾਂ ਕਿਉਂ ਬਣਾਈਏ ਅਸੀਂ।
ਦੇਖੋ, ਇਹ ਆਪਣੀ ਨਾ ਬਹੁਤ ਪੁਰਾਣੀ 1925 ਦੀ ਬਣੀ ਪਾਰਲੀਮੈਂਟ ਹੈ ਸਿੱਖਾਂ ਦੀ ਅਤੇ ਏਸ਼ੀਆ ਦੇ ਵਿੱਚ ਪੁਰਾਣੀ ਪਾਰਲੀਮੈਂਟ ਹੈ ਇਹ, ਅਤੇ ਸਿੱਖਾਂ ਵਾਸਤੇ ਬਹੁਤ ਜ਼ਰੂਰੀ ਹੈ ਇਹਦੇ ਵਿੱਚ ਭਾਗ ਲੈਣਾ ਅਤੇ ਇਸ ਨੂੰ ਚੋਣ ਕਰਨੀ ਇਸਦੀ। ਅਤੇ ਚੋਣ ਹੋਈ ਨੂੰ 13 ਸਾਲ ਹੋ ਗਏ ਅਤੇ ਉਹਨਾਂ ਬੰਦਿਆਂ ਨੇ ਇੰਨਾ ਧਰਮ ਦੇ ਵਿੱਚ ਨਿਘਾਰ ਲਿਆ ਤਾ ਜਿਹਨੂੰ ਹਰ ਇੱਕ ਬੰਦਾ ਸਮਝ ਤਾਂ ਚੁੱਕਿਆ, ਪਰ ਹੁਣ ਇਕੱਲੇ ਸਮਝਣ ਵਾਲਾ ਮਸਲਾ ਹੱਲ ਨਹੀਂ ਹੋਣਾ। ਜੇ ਉਹ ਸਮਝੇ ਬੰਦੇ ਸਾਰੇ ਆਪਣੀ ਵੋਟ ਬਣਾਉਣਗੇ ਤਾਂ ਉਹਨਾਂ ਨੂੰ ਅਸੀਂ ਇੱਥੋਂ ਬਦਲਾਂਗੇ, ਤਾਂ ਧਰਮ ਦੇ ਵਿੱਚ ਸੁਧਾਰ ਹੋਊਗਾ।
ਜਿੱਥੋਂ ਤੱਕ ਦੇਖਿਆ ਗਿਆ ਜੀ ਕਿ ਹੁਣ ਤੱਕ ਇੱਕੋ ਪਾਰਟੀ ਦਾ ਕਹਿ ਸਕਦੇ ਹਾਂ ਜਾਂ ਇੱਕੋ ਧੜੇ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ ਰਿਹਾ। ਗੁਰਦੁਆਰਾ ਸੁਧਾਰ ਲਹਿਰ ਜਦੋਂ ਚੱਲੀ, ਉਹਦੇ ਵਿੱਚੋਂ ਉਤਪੰਨ ਹੋਈ ਹੋਈ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਕਿ ਗੁਰਦੁਆਰਿਆਂ ਦਾ ਸੁਧਾਰ ਕੀਤਾ ਜਾਵੇ। ਕੀ ਹੁਣ ਤੁਹਾਨੂੰ ਫੇਰ ਲੱਗਦਾ ਕਿ ਇਹ ਸ਼੍ਰੋਮਣੀ ਕਮੇਟੀ 'ਚ ਸੁਧਾਰ ਕਰਕੇ ਹੀ ਗੁਰਦੁਆਰਿਆਂ ਦਾ ਸੁਧਾਰ ਕੀਤਾ ਜਾ ਸਕਦਾ?
ਹਾਂ, ਜਿਹੜਾ ਗੁਰਦੁਆਰਾ ਦਾ ਸੁਧਾਰ ਹੈ, ਇਹ ਮੁੱਖ ਜ਼ਿੰਮੇਵਾਰੀ ਹੈਗੀ ਸ਼੍ਰੋਮਣੀ ਕਮੇਟੀ ਦੀ। ਸ਼੍ਰੋਮਣੀ ਕਮੇਟੀ ਦੇ ਵਿੱਚ ਬੰਦੇ ਵਧੀਆ ਬੰਦੇ ਕਿਰਦਾਰ ਵਾਲੇ ਹੋਣੇ ਚਾਹੀਦੇ ਨੇ ਅਤੇ ਜਿਹੜੀ ਅਕਾਲੀ ਦਲ ਦੀ ਸਿਆਸਤ ਹੈ, ਉਹਦੇ ਮਨ ਦੇ ਵਿੱਚ ਗੁਰੂ ਦਾ ਇੰਨਾ ਸਤਿਕਾਰ ਹੋਣਾ ਚਾਹੀਦਾ, ਉਹ ਖੁਦਮ ਖੁਦ ਸ਼੍ਰੋਮਣੀ ਕਮੇਟੀ ਦੇ ਅੰਡਰ ਆਪਦੇ ਆਪ ਨੂੰ ਸਮਝੇ। ਇਹ ਗੱਲ ਉਲਟ ਹੋਣ ਨਾਲ ਨਾ ਸਾਰਾ ਜਿਹੜੀ ਸਿਆਸਤ ਸੀ ਉਹ ਬੇਹੱਦ ਹੀ ਭਾਰੀ ਹੋ ਗਈ ਧਰਮ 'ਤੇ, ਅਤੇ ਉਹ ਧਰਮ ਦਾ ਸਾਰਾ ਨਿਘਾਰ ਹੋ ਗਿਆ। ਅਤੇ ਉਹ ਜਿਹੜੇ ਬੰਦੇ ਸੀਗੇ ਉਹ ਜਿਨ੍ਹਾਂ ਦੀ ਰਾਜ ਅਕਾਲੀ ਦਲ 'ਤੇ ਜਾਂ ਤੇ ਪਕੜ ਸੀ ਸਾਰੀ, ਉਹ ਗੁਰੂ ਤੋਂ ਦੂਰ ਸੀਗੇ, ਜਿਹਦੇ ਕਰਕੇ ਉਹਨਾਂ ਦੀ ਵੀ ਬੇਇੱਜ਼ਤੀ ਹੋਈ ਹੈ ਅਤੇ ਕੌਮ ਦਾ ਵੀ ਨੁਕਸਾਨ ਹੋਇਆ।
ਦੇਖੋ, ਇਹ ਵੀ ਗੱਲਾਂ ਜੱਗ ਜ਼ਾਹਰ ਹੋ ਚੁੱਕੀਆਂ ਨੇ ਕਿ ਜਿਹੜੇ ਪੰਥ ਵਿਰੋਧੀ ਤਾਕਤਾਂ ਸੀਗੀਆਂ ਉਹਨਾਂ ਨੂੰ ਮਾਫੀਆਂ ਦਵਾਈਆਂ ਗਈਆਂ ਤੇ ਕੁਝ ਇਸ ਤਰ੍ਹਾਂ ਦੀਆਂ ਬੜੀਆਂ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਹੁਰਮਤੀਆਂ, ਬੇਅਦਬੀਆਂ ਦੀਆਂ ਘਟਨਾਵਾਂ ਵਾਪਰੀਆਂ, ਪਰ ਅਜੇ ਤੱਕ ਜਿਹੜਾ ਹੈਗਾ ਕੌਮ ਨੂੰ ਇਨਸਾਫ ਨਹੀਂ ਮਿਲਿਆ।
ਹਾਂ
ਇਹਦੇ ਪਿੱਛੇ ਕੀ ਕਾਰਨ ਸੀ?
ਹਾਂ, ਇਹਦੇ ਪਿੱਛੇ ਨਾ ਸਿਰਫ ਤੇ ਸਿਰਫ ਗੁਰੂ ਸਾਹਿਬ ਨੂੰ ਨਾ ਮੰਨਦੇ ਹੋਏ ਨਾ ਇਹਨਾਂ ਨੇ ਆਪਦਾ ਰਾਜਨੀਤਿਕ ਵੱਡੇ ਬਣਨ ਦੀ ਕੋਸ਼ਿਸ਼ ਕੀਤੀ, ਸਾਨੀ ਬੇਨਿਯਮੀਆਂ ਵੋਟਾਂ ਦਾ ਧਿਆਨ ਦਿੱਤਾ। ਸਰਸੇ ਵਾਲੇ ਨੂੰ ਉਹਨਾਂ ਨੇ ਮਾਫੀ ਵੀ ਦਿੱਤੀ ਅਤੇ ਉਹ ਤੋਂ ਵੋਟਾਂ ਲੈਣ ਦੇ ਮਾਰੇ ਉਹਦੇ ਗੁਲਾਮ ਬਣ ਕੇ ਰਹੇ, ਜਿਹਦਾ ਇਸ ਗੱਲ ਕਰਕੇ ਬਹੁਤ ਨੁਕਸਾਨ ਹੋਇਆ। ਬੇਅਦਬੀ ਹੋਈਆਂ, ਉਹ ਬੇਅਦਬੀ ਦੇ ਵਿੱਚ ਹੱਥ ਉਹਨਾਂ ਦਾ ਸੀਗਾ ਅਤੇ ਉਹਨਾਂ ਦੇ ਵਿਰੁੱਧ ਕੁਛ ਕਰਦੇ ਨਹੀਂ ਸੀਗੇ। ਉਸ ਕਰਕੇ ਉਹਨਾਂ ਨੇ ਕਹਿ ਕੇ ਵਰਕੇ ਪਾੜ ਕੇ ਕਹਿ ਕੇ ਖੰਡਾਏ ਵੀ ਜਿਹੜਾ ਕੁਛ ਕਰਨਾ ਸਿੱਖੋ ਕਰ ਲਓ, ਅਤੇ ਅਸੀਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਵਰਕੇ ਰੂੜੀਆਂ 'ਤੇ ਖੰਡਿਆ ਤੇ ਕੰਧਾਂ 'ਤੇ ਲਵਾ ਦਿੱਤੇ, ਲਿਖ ਦਿੱਤਾ। ਉਸ ਵਕਤ ਇਹਨਾਂ ਦੀ ਸਰਕਾਰ ਸੀਗੀ, ਇਹਨਾਂ ਨੇ ਉਹਨਾਂ ਨੂੰ ਬਜਾਏ ਕੁਛ ਕਰਨ ਦੇ ਸਿਕਿਉਰਟੀਆਂ ਦੇ ਕੇ ਬਚਾ ਕੇ ਰੱਖਿਆ। ਫਿਰ ਫਿਲਮ ਚਲਾਉਣ ਦੇ ਲਈ 1 ਕਰੋੜ ਰੁਪਈਆ ਇਹਨਾਂ ਨੇ ਆਪ ਉਹਨਾਂ ਨੇ ਮੰਨ ਲਿਆ ਵੀ 1 ਕਰੋੜ 100 ਕਰੋੜ ਰੁਪਈਆ ਇਹਨਾਂ ਨੇ ਇਹਨਾਂ ਦੀ ਉਹਦੀ ਫਿਲਮ ਚਲਾਉਣ ਵਾਸਤੇ ਲਿਆ।
ਹੂੰ
ਜਾਣੀ ਇਹੋ ਜਿਹੀਆਂ ਗੱਲਾਂ ਕਰਕੇ ਚਲੋ ਇਹਨਾਂ ਸਾਰੀਆਂ ਗੱਲਾਂ ਨੂੰ ਹੁਣ ਲੋਕ ਮੇਰਾ ਖਿਆਲ ਆ ਸਮਝ ਚੁੱਕੇ ਨੇ, ਇਸੇ ਕਰਕੇ ਡਿੱਕਾ ਲਾਉਂਦੇ ਨੇ। ਇਹਨਾਂ ਨੇ ਚਲਾਕ ਬਹੁਤ ਨੇ ਬਾਦਲ ਵਾਲੇ, ਇਹਨਾਂ ਨੇ ਆਪਦੀਆਂ 100-100 150-150 ਵੋਟਾਂ ਹਰ ਪਿੰਡ 'ਚ ਬਣਾ ਲਈਆਂ ਚੁੱਪ ਚਪੀਤੇ, ਅਤੇ ਬਾਕੀ ਨੂੰ ਕਹਿ ਦਿੰਦੇ ਨੇ ਵੀ ਇਹ ਦਾੜ੍ਹੀ ਜੇ ਮਾੜੀ ਮੋਟੀ ਕੋਈ ਕੈਂਚੀ ਲਾਈ ਹੋਈ ਹੈ ਦਾੜ੍ਹੀ ਨੂੰ ਵੀ, ਜਾਂ ਕੋਈ ਅੰਮ੍ਰਿਤਧਾਰੀ ਨਹੀਂ, ਇੱਥੋਂ ਕਹਿੰਦੇ ਵੀ ਅੰਮ੍ਰਿਤਧਾਰੀ ਦੀ ਵੋਟ ਬਣੂਗੀ, ਸਾਰਿਆਂ ਨੂੰ ਇਸ ਤਰ੍ਹਾਂ ਰੋਕੀ ਜਾਂਦੇ ਨੇ।
ਹੂੰ ਹੂੰ
ਅਤੇ ਨਹੀਂ, ਇਹ ਗੱਲ ਨਹੀਂ ਹੈਗੀ, ਅੰਮ੍ਰਿਤ ਛਕਣਾ ਨਹੀਂ ਹੈਗਾ ਵੋਟ ਬਣਾਉਣ ਵਾਸਤੇ, ਪਰ ਕੇਸ ਦਾੜ੍ਹੀ ਹੋਣੀ ਜ਼ਰੂਰੀ ਹੈ।
ਜਾਣੀ ਸਹਿਜਧਾਰੀ ਆਪਾਂ ਕਹਿ ਸਕਦੇ ਹਾਂ ਕਿ ਸਹਿਜਧਾਰੀ ਹੋਣਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਕੋਈ ਐਡੇ ਜ਼ਰੂਰੀ ਨਹੀਂ।
ਹਾਂ ਹਾਂ ਹਾਂ, ਜਾਣੀ ਕੇਸਧਾਰੀ ਨਾ, ਕੇਸਧਾਰੀ, ਕੇਸਾਧਾਰੀ ਹੋਵੇ ਅਤੇ ਉਹ ਵੋਟ ਬਣਾ ਸਕਦਾ ਹੈ, ਅੰਮ੍ਰਿਤਧਾਰੀ ਜ਼ਰੂਰੀ ਨਹੀਂ ਹੈਗਾ।
ਠੀਕ ਹੈ ਜੀ। ਹੂੰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਅਕਾਲੀ ਦਲ ਦੀ, ਤੇ ਹੁਣ ਕੀ ਅਕਾਲੀ ਦਲ ਦਾ ਗਲਬਾ ਰਿਹਾ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਤੇ ਹੁਣ ਜਿਹੜਾ ਅਕਾਲੀ ਦਲ ਦੀ ਸਥਿਤੀ ਆ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਕਾਲੀ ਦਲ ਦੀ ਸਥਿਤੀ ਤਾਂ ਹੁਣ ਜੱਗ ਜ਼ਾਹਰ ਹੈ, ਇਹ ਵੀ ਅਕਾਲ ਪੁਰਖ ਦਾ ਭਾਣਾ ਹੀ ਹੈਗਾ ਅਤੇ ਉਸ ਤਰ੍ਹਾਂ ਦੀ ਬੰਦੇ ਨੇ, ਉਹੀ ਬੰਦੇ ਨੇ ਜਿਹੜੇ ਗੁਲਾਮੀ ਕੱਟਦੇ ਤੇ ਸੁਖਬੀਰ ਦੀ, ਹੁਣ ਉਹ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਗਏ ਅਤੇ ਹੁਣ ਉਹ ਆਪਦੇ ਆਪ ਨੂੰ ਦੁੱਧ ਧੋਤਾ ਕਹਾਉਂਦੇ ਨੇ।
ਹੂੰ
ਪਰ ਮੇਰਾ ਖਿਆਲ ਹੈ ਵੀ ਉਹਨਾਂ ਔਰ ਉਹਨਾਂ 'ਚ ਕੋਈ ਫਰਕ ਨਹੀਂ ਹੈਗਾ, ਲੋਕ ਬਿਲਕੁਲ ਉਹਨਾਂ ਨੂੰ ਇੱਕੋ ਹੀ ਮੰਨਦੇ ਨੇ।
ਹੂੰ
ਅਤੇ ਇਸ ਲਈ ਮੈਂ ਤਾਂ ਇਹੀ ਬੇਨਤੀ ਕਰਾਂਗਾ ਵੀ ਤੁਸੀਂ ਹੁਣ ਥੋੜ੍ਹਾ ਚਿਰ ਆਰਾਮ ਕਰ ਲਓ, ਆਰਾਮ ਕਰਨ ਤੋਂ ਬਾਅਦ ਫੇਰ ਆਪਦਾ ਸਰਗਰਮ ਹੋ ਜਿਓ, ਫਿਰ ਆਪਦਾ ਕਰ ਲਿਓ, ਕੋਈ ਪਾਠ ਪੂਜਾ ਕਰ ਲੈਣ।
ਹੂੰ ਤੁਸੀਂ ਸ਼੍ਰੋਮਣੀ akali dal Amritsar ਦੀ ਗੱਲ ਕਰਦੇ ਹੋ, ਉਹਨਾਂ ਦੇ ਤੁਸੀਂ ਨੁਮਾਇੰਦੇ ਹੋ, ਤੇ ਤੁਹਾਨੂੰ ਲੱਗਦਾ ਲੋਕਾਂ ਨੂੰ ਤੁਸੀਂ ਕਿਵੇਂ ਇਹ ਚੀਜ਼ ਦਾ ਯਕੀਨ ਦਿਵਾਉਂਦੇ ਹੋ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੁਹਾਡੇ ਜਿਹੜੇ ਨੁਮਾਇੰਦੇ ਨੇ ਜ਼ਿਆਦਾਤਰ ਜਿੱਤਦੇ ਨੇ, ਸ਼੍ਰੋਮਣੀ ਕਮੇਟੀ ਤੁਹਾਡੇ ਅਖਤਿਆਰ 'ਚ ਆਉਂਦੀ ਹੈ, ਤਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਤਬਦੀਲੀ ਆਊਗੀ?
ਦੇਖੋ, ਰਾਜਨੀਤੀ ਹੋਵੇ, ਧਰਮ ਦੀ ਉਹ ਹੋਵੇ, ਉਹਦਾ ਜਿਹੜਾ ਮੁਖੀ ਹੈ ਨਾ, ਉਹਦਾ ਇਮਾਨਦਾਰ ਹੋਣਾ, ਉਹਦਾ ਦ੍ਰਿੜ ਹੋਣਾ, ਉਹਦਾ ਗੁਰੂ ਗ੍ਰੰਥ ਦੇ ਉੱਤੇ ਪੂਰਨ ਭਰੋਸਾ ਹੋਣਾ ਅਤੇ ਉਹ ਤੋਂ ਡਰਨਾ, ਇਹ ਗੁਣ ਹੋਣੇ ਚਾਹੀਦੇ ਨੇ ਲੀਡਰ ਦੇ ਵਿੱਚ ਜਿਹੜਾ ਮੁਖੀ ਹੋਵੇ।
ਹੂੰ ਹੂੰ
ਜਦੋਂ ਸਰਦਾਰ simranjeet Singh man ਨੂੰ ਸਾਰੀ ਦੁਨੀਆ ਮੰਨਦੀ ਹੈ, ਸਾਰੀ ਦੁਨੀਆ ਸਤਿਕਾਰ ਕਰਦੀ ਹੈ ਵੀ ਇਹ ਦ੍ਰਿੜ ਇਰਾਦੇ ਵਾਲੇ ਸਿੱਖ ਨੇ, ਇਮਾਨਦਾਰ ਨੇ, ਅਤੇ ਉਹ ਜਦੋਂ ਹੋਣਗੇ ਨਾ, ਫਿਰ ਸਾਰਾ ਕੰਮ ਜਿਹੜਾ ਹੈਗਾ ਆਪਦੇ ਆਪ ਥੱਲੇ ਠੀਕ ਹੋਊਗਾ। ਕਿ ਕੋਈ ਕੰਮ ਜਿਹੜੀ ਗੁਰੂ ਦੀ ਗੋਲਕ ਹੋਊਗੀ ਨਾ, ਉਹ ਮੈਂ ਤੁਹਾਨੂੰ ਦੱਸਦਾ ਵੀ ਮਹਾਰਾਜ ਨੇ ਸਾਨੂੰ ਰਾਜ ਭਾਗ ਦਿੱਤਾ ਇੱਕ ਕਿਸਮ ਦਾ।
ਹੂੰ
ਰਾਜ ਭਾਗ 'ਚ ਕੀ ਹੁੰਦਾ? ਪੈਸੇ ਹੀ ਹੁੰਦੇ ਨੇ। ਪੈਸੇ ਸਾਡੇ ਗੋਲਕਾਂ ਦੇ ਵਿੱਚ ਅਕਾਲ ਪੁਰਖ ਬਹੁਤ ਜ਼ਿਆਦਾ ਪਾ ਦਿੰਦਾ। ਉਹਨਾਂ ਪੈਸਿਆਂ ਦੇ ਨਾਲ ਜੇ ਗਰੀਬਾਂ ਦਾ ਭਲਾ ਹੋਵੇ ਤਾਂ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਕੋਈ ਬੰਦਾ ਦੁਖੀ ਨਹੀਂ ਰਹਿ ਸਕਦਾ।
ਗੁਰੂ ਸਾਹਿਬ ਨੇ ਵੀ ਗੁਰੂ ਦੀ ਗੋਲਕ ਨੂੰ ਗਰੀਬ ਦਾ ਮੂੰਹ ਕਿਹਾ, ਤੇ ਹੁਣ ਪਰ ਜਿਹੜਾ ਉਹ ਮੂੰਹ ਆ ਜਿਹੜਾ ਗੁਰੂ ਦੀ ਗੋਲਕ ਦਾ, ਉਹ ਗਰੀਬਾਂ ਵੱਲ ਨਾ ਹੋ ਕੇ ਉਹ ਅਮੀਰਾਂ ਵੱਲ, ਧਨਾਢਾਂ ਵੱਲ ਜਾਂ ਹੋਰ ਕੰਮਾਂ ਵੱਲ।
ਹਾਂ, ਮੂੰਹ ਦੱਸਿਆ। ਹਾਂ ਹਾਂ ਹਾਂ, ਉਹ ਇਸੇ ਕਰਕੇ ਸਾਰਾ ਬੇਇੱਜ਼ਤੀਆਂ ਜਿਹੜੀਆਂ ਨੇ ਇਹ ਹੋ ਰਹੀਆਂ ਨੇ ਉਹਨਾਂ ਦੀਆਂ। ਉਹਨਾਂ ਨੇ ਗੁਰੂ ਦਾ ਪੈਸਾ ਜਿਹੜਾ ਹੈਗਾ ਉਹ ਆਪਦੇ ਖਾਤਰ ਵਰਤ ਲਿਆ ਅਤੇ ਉਹਦੇ ਨਜਾਇਜ਼ ਵਰਤੋਂ ਕਰ ਲਈ, ਮਾਫੀ ਦੇ ਕੇ ਫਿਰ ਇਸ਼ਤਿਹਾਰ ਲਾ ਤੇ ਕਰੋੜਾਂ ਦੇ।
ਹੂੰ
ਉਹ ਇਹਨਾਂ ਗੱਲਾਂ ਨਾਲ ਸਾਰੀਆਂ ਨਾਲ ਨਾ ਇਹ ਬਹੁਤ ਗਲਤ ਤਾਕਤ ਇਹਨਾਂ ਨੂੰ ਅੰਨੀ, ਜਿਵੇਂ ਕਹਿੰਦੇ ਹੰਕਾਰ 'ਚ ਮਤਲਬ ਹੋ ਗਈ। ਅਤੇ ਬਾਕੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਤਕਰੀਬਨ ਸਿੱਖਾਂ ਨੂੰ ਵੀ ਜਿੰਨਾ ਚਿਰ ਹੰਕਾਰ ਰਹਿਤ ਨਹੀਂ ਨਾ ਸਿੱਖ ਹੁੰਦਾ, ਉਨਾ ਚਿਰ ਉਹਦੇ ਹੱਥੋਂ ਭਲਾ ਨਹੀਂ ਹੋ ਸਕਦਾ ਹੁੰਦਾ। ਉਹ ਆਪਦਾ ਹੋਰ ਕੰਮਾਂ 'ਚ ਉਲਝਿਆ ਰਹਿੰਦਾ।
ਹੂੰ
ਅਤੇ ਨਿਮਰਤਾ ਜਿਹੜੀ ਹੈ ਇਹ ਬਹੁਤ ਵੱਡਾ ਗੁਣ ਹੈ।
ਗੁਰੂ ਸਾਹਿਬ ਨੇ ਕਿਹਾ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।
ਨਾਨਕਾ ਗੁਣ ਚੰਗਿਆਈਆਂ ਤੱਤ।
ਹਾਂਜੀ।
ਅਤੇ ਇਹ ਚੀਜ਼ ਚਾਹੀਦੀ ਹੈ ਸਾਰੇ ਸਿੱਖਾਂ ਦੇ ਵਿੱਚ।
ਔਰ ਜਿਹੜੀ ਧੜੇਬੰਦੀ ਦੀ ਗੱਲ ਕਰਾਂਗੇ ਥੋੜ੍ਹੀ ਜਿਹੀ, ਮੈਂ ਇਹਦੇ ਬਾਰੇ ਵੀ ਤੁਹਾਡੇ ਨਾਲ ਕਰਨੀ ਚਾਹੂੰਗਾ ਕਿ ਸਿੱਖਾਂ ਦੇ ਵਿੱਚ ਵੀ ਇੱਕ ਮੱਤ ਨਹੀਂ ਹੈਗੀ, ਇੱਕ ਉਹਨਾਂ ਦਾ ਸਿਧਾਂਤ, ਚਾਹੇ ਗੁਰੂ ਸਾਹਿਬ ਨੇ ਸਾਰੇ ਸਿੱਖਾਂ ਨੂੰ ਸਭ ਸਿੱਖਾਂ ਨੂੰ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਦਾ ਦਿੱਤਾ, ਤੇ ਪਰ ਫਿਰ ਵੀ ਸਿੱਖਾਂ ਦੇ ਵਿੱਚ ਜਿਹੜੀ ਧੜੇਬੰਦੀ ਆ, ਅੱਡੋ ਅੱਡ ਦਲ ਨੇ ਬਣੇ ਹੋਏ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋ?
ਠੀਕ ਹੈ। ਇਹਦੇ ਵਿੱਚ ਨਾ ਜਦੋਂ ਲੋਭ, ਮੋਹ, ਹੰਕਾਰ, ਇਹ ਜਿਹੜੀਆਂ ਚੀਜ਼ਾਂ ਔਗਣ ਨੇ ਨਾ, ਇਹ ਸਿੱਖੀ ਦੇ ਵਿੱਚ ਬਹੁਤੇ ਬੰਦਿਆਂ 'ਚ ਐਂਟਰ ਕਰ ਗਏ ਨੇ।
ਹੂੰ
ਉਹ ਕੁਛ ਬੰਦੇ ਲਾਲਚ ਵਸ ਹੋ ਕੇ, ਕੁਛ ਬੰਦੇ ਹਉਮੈ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਧੜੇਬੰਦੀ ਖੜ੍ਹੀ ਕਰ ਲੈਂਦੇ ਨੇ ਅਤੇ ਬਿਲਕੁਲ ਜੋ ਕੁਛ ਉਹ ਕਹਿੰਦੇ ਨੇ ਉਹ ਹੁੰਦਾ ਨਹੀਂ ਹੈਗਾ। ਇਸ ਕਰਕੇ ਜਾਣੀ ਇਹ ਦੋ ਕਾਰਨਾਂ ਕਰਕੇ ਧੜੇ ਬਣੇ ਹੋਏ ਨੇ, ਹੰਕਾਰ ਅਤੇ ਲਾਲਚ।
ਹੂੰ ਹੂੰ ਹੂੰ
ਅਤੇ ਇਸੇ ਕਰਕੇ ਇਹਦਾ ਲਾਹਾ ਲੈ ਰਹੀ ਹੈ ਕੇਂਦਰ ਸਰਕਾਰ।
ਹੂੰ
ਉਹ ਉਹਨੂੰ ਬੰਦੇ ਮਿਲ ਜਾਂਦੇ ਨੇ, ਰੂਪ ਸਿੱਖਾਂ ਵਾਲਾ ਹੁੰਦਾ ਅਤੇ ਸਾਰਾ ਉਹ ਮਤਲਬ ਉਲਟ ਕਰਵਾ ਦਿੰਦੇ ਨੇ।
ਹੂੰ
ਇਹ ਕਾਰਨ।
ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਨਹੀਂ ਤੁਹਾਨੂੰ ਕਿਤੇ ਇਹ ਲੱਗਦੀ ਗੱਲ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਹੋਰ ਧੜੇ ਇਸੇ ਤਰ੍ਹਾਂ ਧੜੇਬੰਦੀਆਂ ਦੇ ਵਿੱਚ ਵੰਡੇ ਗਏ ਵੀ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤੀ ਜਾਊਗੀ?
ਹਾਂ, ਜੇ ਇਹ ਮੈਂ ਬੇਨਤੀ ਕਰਦਾ ਵੀ ਜਿਹੜੇ ਸਾਰੇ ਧੜੇ ਨੇ ਨਾ, ਉਹ ਹਿਸਾਬ ਨਾਲ ਸਾਰੇ ਇਕੱਠੇ ਹੋ ਜਾਣ ਤਾਂ ਬਾਦਲ ਨੂੰ ਕੱਢ ਸਕਦੇ ਨੇ।
ਹੂੰ ਹੂੰ ਹੂੰ
ਨਹੀਂ, ਬਾਦਲ ਕੋਲੇ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਉਹਨਾਂ ਦੇ ਮੁਲਾਜ਼ਮ ਨੇ, ਬਹੁਤ ਉਹਨਾਂ ਦਾ ਅਮਲਾ ਫੈਲਾ ਹੈਗਾ ਅਤੇ ਉਹਨਾਂ ਬੰਦੇ ਜਿਹੜੇ ਸਾਰੇ ਧਨਾੜ ਨੇ, ਉਹ ਹਰ ਹੀਲਾ ਵਰਤਣਗੇ ਵੀ ਸਾਤੋਂ ਸ਼੍ਰੋਮਣੀ ਕਮੇਟੀ ਨਾ ਜਾਵੇ।
ਹੂੰ ਹੂੰ ਹੂੰ
ਇਹਦੇ ਵਾਸਤੇ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ। ਜੇ ਕਿਸੇ ਵੀ ਬੰਦੇ ਨੂੰ ਭੁਲੇਖਾ ਹੋਵੇ ਨਾ ਵੀ ਮੈਂ ਇਕੱਲਾ ਜਿੱਤ ਜੂੰਗਾ, ਕੋਈ ਨਹੀਂ ਜਿੱਤ ਸਕਦਾ, ਬਹੁਤ ਔਖਾ ਹੈਗਾ।
ਹੂੰ
ਅਤੇ ਇਸ ਵਾਸਤੇ ਇਕੱਠਾ ਹੋਣਾ ਚਾਹੀਦਾ, ਸਿਆਣਪ ਨਾਲ ਹੋਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
ਪਰਮਜੀਤ ਸਿੰਘ, ਜਨਰਲ ਸਕੱਤਰ, ਸ਼੍ਰੋਮਣੀ akali dal Amritsar. ਮਾਸਟਰ ਕਰਨੈਲ ਸਿੰਘ ਜੀ ਦੇ ਨਾਲ ਅੱਜ ਅਸੀਂ ਵੋਟਾਂ ਦੇ ਸਿਲਸਿਲੇ 'ਚ ਇਕੱਠੇ ਹੋਏ ਸੀ ਅਤੇ ਮੈਂ ABP TV Punjab ਦਾ ਬਹੁਤ ਬਹੁਤ ਧੰਨਵਾਦ ਕਰਦਾ ਸੁਖਵਿੰਦਰ ਅਟਵਾਲ ਦਾ, ਜਿਨ੍ਹਾਂ ਨੇ ਸਾਡੀ ਗੱਲ ਕਰਨ ਦਾ ਮੌਕਾ ਦਿੱਤਾ।
ਮੈਂ ਤੁਹਾਡੇ ਤੋਂ ਇੱਕ ਹੀ ਸਵਾਲ ਪੁੱਛਣਾ ਚਾਹੂੰਗਾ ਕਿ ਜਿਸ ਤਰ੍ਹਾਂ ਮਾਸਟਰ ਜੀ ਨੇ ਗੱਲ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਦੀਆਂ ਅਜੋਕੀਆਂ ਪਰਿਸਥਿਤੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਜੋਕੀਆਂ ਪਰਿਸਥਿਤੀਆਂ ਨੇ ਜਿਹੜੀਆਂ, ਉਹ ਤਾਂ ਜੱਗ ਨੂੰ ਪਤਾ, ਤੁਹਾਨੂੰ ਪਤਾ ਵੀ ਜਿਹੜੀ ਝੂੰਦਾਂ ਸਾਹਿਬ ਨੇ jhundan report ਦਿੱਤੀ ਸੀ, ਉਹ ਬਿਲਕੁਲ ਸਹੀ ਦਿੱਤੀ ਸੀ ਵੀ ਬਾਦਲ ਸਾਹਿਬ ਤੁਹਾਨੂੰ ਲੋਕ ਲਾਈਕ ਨਹੀਂ ਕਰਦੇ, ਪਰ ਉਹਨਾਂ ਦੀ ਸੁਣੀ ਨਹੀਂ ਗਈ, ਕਿਉਂਕਿ ਝੂੰਦਾਂ ਸਾਹਿਬ ਨਾਲ ਅਸੀਂ ਬਹੁਤ ਲੰਮਾ ਸਮਾਂ ਵਿਚਰੇ ਵੀ ਹਾਂ, ਜਾਤੀ ਤੌਰ 'ਤੇ ਜਾਣਦੇ ਵੀ ਹਾਂ। ਉਹਨਾਂ ਵਰਗਾ ਇਮਾਨਦਾਰ ਅਤੇ ਬੇਦਾਗ ਬੰਦਾ ਇਹਨਾਂ ਸਾਰਿਆਂ ਅਕਾਲੀ ਦਲ 'ਚ ਵੀ ਨਹੀਂ ਹੋਣਾ, ਜਿੱਥੋਂ ਤੱਕ ਮੈਂ ਜਾਣਦਾ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਝੂੰਦਾਂ ਸਾਹਿਬ ਹੁਣ ਤਾਂ ਬਹੁਤ ਇਹਨਾਂ ਨਾਲ ਬਣ ਗਈ, ਇਹ ਕਿ ਜਦ ਡਿਬੇਟ ਕਰਦੇ ਨੇ ਸ਼ਾਮ ਨੂੰ, ਬਾਗੀ ਧੜੇ ਦੀ ਹੋ ਗਈ ਜੀ, ਉੱਧਰੋਂ ਉਹ ਦੂਜੇ ਦਾ ਬਹਿ ਗਿਆ, ਫਿਰ ਉਹ ਦੂਸ਼ਣ ਇੱਕ ਦੂਜੇ 'ਤੇ ਲਾਉਂਦੇ ਨੇ, ਰਹੇ ਰੱਬ ਦਾ ਨਾਂ। ਇਹਦਾ ਵਰਲਡ ਦੇ ਵਿੱਚ ਮੈਸੇਜ ਬਹੁਤ ਹੀ ਗਲਤ ਜਾਂਦਾ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇਹਨੂੰ ਬੰਦ ਕਰੋ, ਕਿਉਂਕਿ ਉਹ ਕਹਿੰਦੇ ਵੀ ਤਾਂ ਗੋਲਕਾਂ ਪਿੱਛੇ ਹੀ ਲੜਦੇ ਰਹੇ ਨੇ।
ਹੂੰ
ਕਿੱਥੇ ਸਾਡੇ ਸਿੱਖ ਧਰਮ ਦੀ ਗੱਲ ਵੀ ਲੰਗਰ ਲਾਉਣ ਵਾਲੀ ਸੰਸਥਾ ਇਹ ਅਤੇ ਇਹ ਕੁਰਬਾਨੀ ਵਾਲੀ ਸੰਸਥਾ ਹੈ, ਕਿੱਥੇ ਤੁਸੀਂ ਹੁਣ ਇੱਕ ਦੂਜੇ ਨੂੰ ਸੌਦਾ ਸਾਹਿਬ ਨੂੰ ਮਾਫੀ ਦਿੱਤੀ, ਉੱਥੋਂ ਆਹ ਹੋ ਗਿਆ, ਉੱਥੋਂ ਬਾਹ ਗਿਆ।
ਬੜਾ ਉੱਚਾ ਕਿਰਦਾਰ
ਵੀ ਹੁਣ ਤੁਸੀਂ ਸਿਆਸਤ ਬਹੁਤ ਕਰ ਲਈ, ਪੰਜਾਬ ਤਾਂ ਡੋਬਤਾ, ਹੁਣ ਪੰਥ ਨੂੰ ਨਾ ਡੋਬੋ। ਤੁਸੀਂ ਬੈਠ ਕੇ ਪਸ਼ਚਾਤਾਪ ਕਰੋ 5-7 ਸਾਲ, ਵਾਹਿਗੁਰੂ ਦਾ ਸਿਮਰਨ ਕਰੋ, ਬਾਣੀ ਜ਼ਰੂਰ ਪੜ੍ਹੇ, ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਹੁਣ ਇੱਕ ਚੰਗੇ ਬੰਦੇ ਨਾਲ ਆਓ, ਜਿਹੜਾ ਕਿ ਗੁਰਸਿੱਖ ਸਰਦਾਰ simranjeet Singh man. ਦੱਸੋ ਕੋਈ ਬਾਂਹ ਕੱਢ ਕੇ ਕਹਦੇ ਕੋਈ ਦਾਗ ਆ ਉਹਨਾਂ 'ਤੇ, ਉਹਨਾਂ ਦੀ ਪਾਰਟੀ ਦੇ ਕਿਸੇ ਬੰਦੇ 'ਤੇ ਦਾਗ ਆ? ਜਿਹੜਾ ਵੀ ਕੋਈ ਦਾਗੀ ਹੋਇਆ, ਮਾਨ ਸਾਹਿਬ ਨੂੰ ਬਾਹਰ ਦਾ ਰਸਤਾ ਦਿਖਾਤਾ, ਉਹ ਲਿਹਾਜ਼ ਨਹੀਂ ਕਰਦੇ ਕਿਸੇ ਦੀ। ਮੈਂ ਤਾਂ ਝੂੰਦਾਂ ਸਾਹਿਬ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹਾ ਆਗੂ ਨਹੀਂ ਮਿਲਣਾ। ਆ ਜਾਓ ਪੰਥ ਨੂੰ ਬਚਾ ਲਈਏ, ਆ ਜਾਓ ਪੰਜਾਬ ਨੂੰ ਬਚਾ ਲਈਏ, ਆ ਜਾਓ ਧਰਮ ਨੂੰ ਬਚਾ ਲਈਏ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ।
ਲੋਕਾਂ ਨੂੰ ਵੀ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹ ਕਹਿਣਾ ਵੀ ਤੁਸੀਂ
ਜਿਹੜਾ ਸੱਚਾ ਸੁੱਚਾ ਸਿੱਖ ਆ, ਇੱਕ ਘਰੇ ਬੈਠਾ ਉਹ ਮਾਯੂਸ ਹੋਇਆ ਬੈਠਾ, ਬੜਾ ਨਿਰਾਸ਼ਾ ਦੇ ਆਲਮ ਦੇ ਵਿੱਚ ਆ ਕਿ ਸਾਡੇ ਜਿਹੜੇ ਪੰਥ ਦੇ ਲੀਡਰ ਨੇ ਉਹ ਆਪਸ ਵਿੱਚ ਇੱਕ ਦੂਜੇ ਦੀਆਂ ਪੱਗਾਂ ਉਛਾਲ ਰਹੇ ਨੇ। ਇੱਕ ਘਟਨਾ ਵੀ ਵਾਪਰੀ ਆ ਆਪਣੇ ਦਰਬਾਰ ਸਾਹਿਬ ਦੇ ਵਿੱਚ ਕਿ ਉੱਥੇ ਦੇ ਮੁਲਾਜ਼ਮਾਂ ਨੇ ਇੱਕ ਮੁਲਾਜ਼ਮ ਨੂੰ ਕਿਰਪਾਨਾਂ ਚੱਲੀਆਂ ਜੀ ਔਰ ਉਹਦੀ ਹੱਤਿਆ ਹੋ ਗਈ। ਤੇ ਉਹ ਜਿਹੜਾ ਆਮ ਸਿੱਖ ਆ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਆਮ ਸਿੱਖ ਹੈ, ਇਹਨਾਂ ਦੀਆਂ ਗੱਲਾਂ ਸੁਣ ਕੇ ਇਹਨਾਂ ਦੇ ਹਿਰਦੇ ਬਲੂੰਦਰੇ ਜਾਂਦੇ ਨੇ। ਹੁਣ ਅੱਗੇ ਪ੍ਰਚਾਰ ਨਹੀਂ ਸੀ, ਇਹਨਾਂ ਦੀਆਂ ਅਖਬਾਰਾਂ, ਇਹਨਾਂ ਦੀਆਂ ਗੱਲਾਂ, ਇਹਨਾਂ ਦੀਆਂ ਬਾਤਾਂ, ਇਹ ਆਪਣੀਆਂ ਗੱਲਾਂ ਨੂੰ ਵਧਾ ਚੜ੍ਹਾ ਕੇ ਘਟੀਆ ਗੱਲਾਂ ਨੂੰ ਵਧੀਆ ਕਰ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ, ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਵੋਟਾਂ ਲੁੱਟੀ। ਹੁਣ ਮੀਡੀਆ ਹੋ ਗਿਆ ਜੀ ਬਹੁਤ ਸਟ੍ਰਿਕਟ, ਸੋਸ਼ਲ ਮੀਡੀਆ ਨੇ ਇੰਨੀ ਗੱਲ ਬਣਾਤੀ। ਹੁਣ ਤੁਸੀਂ ਲੱਖ ਭਰਾਵੋ ਬੋਲੀ ਜਾਓ ਅਕਾਲੀ ਦਲ ਵਾਲਿਓ, ਲੋਕ ਸਭ ਸਮਝਦੇ ਨੇ ਔਰ ਹੱਸਦੇ ਨੇ, ਤੁਹਾਨੂੰ ਅੰਦਰੋਂ ਅੰਦਰੀ ਕੋਸਦੇ ਨੇ, ਕਿਉਂਕਿ ਉਹ ਜ਼ਮਾਨਾ ਨਹੀਂ ਹੁਣ ਰਹਿ ਗਿਆ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਹਰ ਸਿੱਖ ਤੁਹਾਡੀ ਗੱਲ ਨੂੰ ਸਮਝ ਗਿਆ। ਕਿਰਪਾ ਕਰਕੇ ਤੁਸੀਂ ਏਕਾ ਬਣਾਓ, ਇੱਕ ਝੰਡੇ ਥੱਲੇ ਇਕੱਠੇ ਹੋਏ ਬਿਨਾਂ ਤੁਹਾਡਾ ਕੁਛ ਨਹੀਂ ਬਣਨਾ। ਸਾਰੇ ਤੁਸੀਂ ਪਹਿਲਾਂ ਸੈਂਟਰ ਦੇ ਝੋਲੀ ਚੁੱਕ ਰਹੇ ਹੋ, ਇਹ 'ਚ ਕੋਈ ਝੂਠ ਨਹੀਂ ਹੈ। ਅੱਜ ਉਹ ਨਹੀਂ ਕਿਸੇ ਨੇ ਸਾਂਭਿਆ, ਕੋਈ ਵਗ ਗਿਆ, ਕੋਈ ਉੱਧਰੋਂ ਫੇਰ ਆ ਕੇ। ਅੱਜ ਅਕਾਲੀ ਦਲ ਦੇ ਦਾਅਵੇਦਾਰ ਕਿਵੇਂ ਕਹਾਉਂਦੇ ਨੇ? ਮੈਂ ਇਹ ਕਹਿੰਦਾ ਵੀ ਜਿਹੜੇ ਕੇਰਾਂ BJP ਜਾ ਵੜੇ, ਉਹ ਅਕਾਲੀ ਦਲ ਦੇ ਦਾਅਵੇਦਾਰ ਕਿਵੇਂ ਕਹਾਉਂਦੇ ਨੇ, ਕਿਹੜੇ ਮੂੰਹ ਨਾਲ ਕਹਾਉਂਦੇ ਨੇ? ਇਹਦਾ ਮਤਲਬ ਵੀ ਲੋਕ ਪਾਗਲ ਨੇ, ਲੋਕਾਂ ਨੂੰ ਕੋਈ ਪਤਾ ਨਹੀਂ। ਲੋਕਾਂ ਨੂੰ ਸਭ ਪਤਾ ਹੈ। ਮੈਂ ਤੁਹਾਡੇ ਚੋਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਅੰਦਰੋਂ ਦੁੱਖ ਹੁੰਦਾ ਕਿਉਂਕਿ ਨਾ ਤਾਂ ਤੁਸੀਂ ਬਾਣੀ ਸਮਝੀ, ਨਾ ਗੁਰੂ ਇਤਿਹਾਸ ਸਮਝਿਆ, ਬਸ ਸਿਰਫ ਪੈਸਾ ਲੁੱਟ ਲਿਆ ਗਾਤਰੇ ਪਾ ਕੇ। ਗੁਰੂ ਜੀ ਕੋਈ ਧਰਮ ਗੱਲ ਸੁਣੋ, ਅੱਜ ਇੰਨੇ ਧਰਮ ਪ੍ਰਚਲਿਤ ਹੋ ਗਏ, ਲੋਕਾਂ ਦਾ ਮੂੰਹ ਸਿੱਖੀ ਕੰਨੀਓਂ ਮੁੜ ਗਿਆ, ਡੇਰੇਵਾਦ ਕੰਨੀਓਂ ਲੋਕ ਤੁਰ ਪਏ। ਉਹ ਕਿਉਂ ਧਰਮ ਤਬਦੀਲੀ ਕਿਉਂ ਹੋ ਰਹੀ ਹੈ?
ਧਰਮ ਤਬਦੀਲੀ ਹੋ ਰਹੀ ਆ।
ਵੀ ਇੰਨੇ ਸਾਲਾਂ 'ਚ ਤੁਸੀਂ ਦੱਸੋ, ਜੱਦੀ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਤੁਸੀਂ ਕਿਹੜਾ ਧਰਮ ਪ੍ਰਚਾਰ ਕੀਤਾ ਹੈ, ਕਿੱਥੇ ਅੰਮ੍ਰਿਤ ਛਕਾਇਆ? ਬਸ ਕਾਗਜ਼ਾਂ ਸਭ ਕੁਝ ਹੋਈ ਗਿਆ। ਸ਼ੁਕਰ ਆ ਵੀ ਅੱਜ ਕੱਲ੍ਹ ਦੇ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਸੋਸ਼ਲ ਮੀਡੀਆ ਤੋਂ ਵਿਚਾਰੇ ਆਪਦੇ ਘਰ ਨੂੰ ਵਾਪਸੀ ਕਰ ਰਹੇ ਨੇ। ਜਾਗਦੀਆਂ ਜ਼ਮੀਰਾਂ ਵਾਲੇ ਜਵਾਨ ਨੇ ਉਹ, ਤੁਸੀਂ ਵੀ ਆਪਣੀਆਂ ਜ਼ਮੀਰਾਂ ਜਗਾਓ, ਲੋਕ ਤੁਹਾਡੀਆਂ ਗੱਲਾਂ ਨੂੰ ਸਮਝਦੇ ਨੇ। ਇਹ ਵੋਟਾਂ 'ਚ ਤੁਹਾਨੂੰ ਸਾਰਾ ਹੀ ਪਤਾ ਲੱਗ ਜਾਣਾ। ਜਿਹੜੇ ਵੱਖ-ਵੱਖ ਧੜੇ ਤੁਸੀਂ ਬਣਾਈ ਫਿਰਦੇ ਹੋ, ਲੋਕ ਇਹ ਵੀ ਕਹਿੰਦੇ ਉਹ ਪੈਸੇ ਦੇ ਕੇ ਖੜ੍ਹਾ ਕਰਤਾ ਬਾਦਲਾਂ ਨੇ, ਆਹ ਕਰਕੇ ਖੜ੍ਹਾ ਕਰਤਾ ਬਾਦਲਾਂ ਨੇ। ਲੋਕ ਸਭ ਸਮਝਦੇ ਨੇ। ਇਸ ਕਰਕੇ ਤੁਸੀਂ ਚੁੱਪ ਕਰਕੇ ਨਾ ਇੱਕ ਝੰਡੇ ਦੇ ਥੱਲੇ ਹੇਠ ਆ ਜਾਓ, ਮੈਂ ਇਹੀ ਬੇਨਤੀ ਕਰੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।